ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਘਰ ਜਚਾ ਦਈਏ। ਜੇ ਤੁਸੀਂ ਧਾਰਮਿਕ ਸਥਾਨ ਤੇ ਸ਼ਰਧਾ ਰੱਖਦੇ ਹੋ ਤਾਂ ਤੁਹਾਡੀ ਉਸ ਸ਼ਰਧਾ ਤੇ ਚਾਰ ਚੰਨ ਲਾਵਾਂਗੇ। ਵੱਡੀ ਗੱਲ, ਤੁਹਾਡਾ ਘਰ ਜਾਂ ਤੁਹਾਡਾ ਕਿਸੇ ਵੀ ਜਗ੍ਹਾ ਤੇ ਤੁਹਾਡੇ ਦਫ਼ਤਰ ਦੇ ਵਿੱਚ ਹੁਣ ਡੈਕੋਰੇਸ਼ਨ ਕਰਾਂਗੇ। ਡੈਕੋਰੇਸ਼ਨ ਦੇ ਜਿਹੜੇ ਰੇਟ ਰਹਿਣ ਵਾਲੇ ਨੇ ਨਾ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਵੀ ਯਾਰ ਇਹੋ ਜਿਹਾ ਰੇਟ, ਇਹੋ ਜਿਹਾ ਰੇਟ ਤਾਂ ਜੇ ਅਸੀਂ ਗੁਜਰਾਤ ਤੋਂ ਟਰੱਕ ਭਰ ਕੇ ਵੀ ਲਿਆਈਏ ਤਾਂ ਵੀ ਇੰਨੀ ਸਸਤੀ ਨਹੀਂ ਪੈਣੀ। ਉਹ ਰੇਟ ਦੇਣ ਜਾ ਰਿਹਾ ਹੈਗਾ। ਜਿਹੜੀ ਪੱਚੀ ਸੌ ਤਿੰਨ ਹਜ਼ਾਰ ਦੀ U V ਸੀਟ ਹੋਊਗੀ ਨਾ, ਹੁਣ ਇੱਥੇ ਲੌਂਗੋਵਾਲ 'ਚ ਅੱਧ ਮੁੱਲ ਤੋਂ ਵੀ ਘੱਟ ਮਿਲ ਜੂਗੀ ਬਾਈ। ਸਾਢੇ ਬਾਰਾਂ ਸੌ ਬਣਦਾ ਹੈਗਾ ਪੱਚੀ ਸੌ ਦਾ, ਤੁਹਾਨੂੰ ਬਾਰਾਂ ਸੌ 'ਚ ਦਵਾਊਂਗਾ। ਆਪਣੇ ਨਾਲ ਨੇ, ਪਹਿਲਾਂ ਤਾਂ ਫਰਮ ਦਾ ਨਾਮ ਸੁਣ ਲਿਓ, ਹੈਰਾਨ ਹੋ ਜਾਓਗੇ ਯਾਰ, ਜਿਹੋ ਜਿਹਾ ਨਾਮ ਆ ਉਹੋ ਜਿਹਾ ਕੰਮ ਆ, ਕਿਉਂਕਿ ਦੋ ਭਲਵਾਨ ਇਹਨਾਂ ਦੀ ਫਰਮ ਦਾ ਨਾਮ ਆ ਤੇ ਸੱਚੀਓ ਸੀਟਾਂ ਵੀ ਇਹਨਾਂ ਦੀਆਂ ਭਲਵਾਨਾਂ ਵਰਗੀਆਂ ਨੇ। ਬਾਈ ਜੀ ਆਪਣੇ ਨਾਲ ਨੇ, ਆਹ ਦੇਖ ਲਓ, ਹੈਗੇ ਨੇ ਨਾ ਭਲਵਾਨ ਜੀ?
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ। ਗੁੜ ਦੋਗੇ ਨੱਕੇ ਰੇਟਾਂ ਵਾਲੇ ਅੱਜ?
ਬਹੁਤ ਵਧੀਆ। ਮੈਂ ਕਿ ਜੀ ਰੇਟਾਂ ਵਾਲੇ ਭਲਵਾਨਾਂ ਵਾਲੀ ਚੀਜ਼ ਹੈ ਜੀ, ਤੇ ਦੋ ਭਲਵਾਨਾਂ ਵਾਲੀ ਰੇਟ ਹੈ ਜੀ ਆਪਣੇ ਕੋਲ।
ਕਰਾ ਦੋਗੇ ਤਸੱਲੀ? ਹੂੰ
ਤੁਸੀਂ
ਦੇਖੋ, ਐ ਨਾ ਹੋਵੇ, ਇੱਕ ਮੈਂ ਸਵਾਲ ਕਰਦਾ, ਦੋ ਭਲਵਾਨਾਂ ਦੀ ਖੁਰਾਕ ਬਾਹਲੀ ਹੋਣੀ ਆ ਕਿਤੇ, ਖੁਰਾਕ ਇਹਨਾਂ ਚੋਂ ਕੱਢਣ ਲੱਗ ਜਾਓ।
ਹਾਂਜੀ ਹਾਂਜੀ ਹਾਂਜੀ। ਨਾ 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 ਜੀ, ਅਸੀਂ ਭਲਵਾਨੀ ਕਰੀਏ ਜੀ।
ਹਾਂ ਹਾਂ,
ਪਹਿਲਾਂ ਅਸੀਂ ਭਲਵਾਨੀ ਦੇ ਅਖਾੜੇ ਦੇ ਰਹੇ ਹਾਂ ਪੂਰੇ ਚੋਟੀ ਦੇ, ਹੁਣ ਅਸੀਂ ਜਿਹੜੀ ਇਸ ਮਾਰਕੀਟ 'ਚ ਭਲਵਾਨੀ ਕਰਨੀ ਹੈ, ਰੇਟਾਂ 'ਚ ਭਲਵਾਨੀ।
ਓਕੇ। ਲਓ ਜੀ, ਮਾਂ ਆਹ ਦੇਖ ਲਓ, ਨਿਗਾਹ ਮਾਰ ਲਓ। ਭਲਵਾਨੀ ਦਾ ਮਤਲਬ ਇਹ ਨਹੀਂ ਹੈਗਾ ਵੀ ਤੁਹਾਡੀ ਤੁਹਾਨੂੰ ਚਿੱਤ ਕਰਨਾ, ਇਹ ਤਾਂ ਕਹਿੰਦੇ ਅਸੀਂ ਆਪ ਚਿੱਤ ਹੋਵਾਂਗੇ। ਰੇਟ ਹਾਂ ਸੋਨਾ ਚਾੜ ਦੇਣਗੇ ਕੰਧਾਂ ਤੇ, ਹਨਾ ਜੀ?
ਆਹ ਦੇਖੋ ਜੀ ਸੋਨਾ, ਆਹ ਦੇਖੋ ਇਹ ਸੋਨਾ ਜੀ,
ਲਓ ਜੀ, ਹਾਂ
ਇਹ 'ਚ ਤੁਹਾਨੂੰ ਗੋਲਡਨ, ਸਿਲਵਰ, ਕਾਪਰ, ਪੂਰੇ ਇੰਡੀਆ ਦੀ ਗਰੰਟੀ ਹੈ ਜੀ।
ਜੀ, ਹਾਂ ਲਓ ਜੀ, ਤਾਂਬਾ, ਸੋਨਾ, ਬਿਲਕੁਲ ਜੀ, ਕੋਪਰ ਆ ਗਿਆ।
ਆਹ ਦੇਖੋ, ਆਹ ਦੇਖੋ ਜੀ ਤਾਂਬਾ,
ਗੱਲ ਇਹ ਆ ਜੀ, ਰੇਟ ਦੇਖੋ, ਪਹਿਲਾਂ ਤਾਂ ਰੇਟ ਪਤਾ ਕੀ ਆ, ਦੱਸ ਨਹੀਂ ਸਕਦੇ ਹਨਾ ਜੀ, ਕਿਉਂਕਿ ਹਰੇਕ ਚੀਜ਼ ਦਾ ਵੱਖਰਾ।
ਪ੍ਰੀਮੀਅਮ ਕੁਆਲਿਟੀ ਹੈ ਜੀ ਇਹ। ਹਾਂਜੀ, ਵੱਖਰਾ ਵੱਖਰਾ ਰੇਟ ਹੈ ਜੀ।
ਇੰਨਾ ਕੀ ਗੱਲ ਆ ਵੀ ਹੋਰ ਮਾਰਕੀਟ 'ਚ ਪਤਾ ਕਰਕੇ ਆ ਜਿਓ।
ਹੋਰ ਮਾਰਕੀਟ ਨਾਲੋਂ ਤੁਹਾਨੂੰ ਅਸੀਂ ਅੱਧੋ ਅੱਧ ਰੇਟ ਦੇ ਦਾਂਗੇ ਜੀ, ਪਤਾ ਕਰਕੇ ਆਓ।
ਅੱਛਾ ਜੀ, ਹੂੰ
ਕੁਆਲਿਟੀ ਸਾਡੀ ਭਲਵਾਨਾਂ ਵਰਗੀ ਹੈ ਤੇ ਕੁਆਲਿਟੀ ਦੇ ਦਮ ਤੇ ਅਸੀਂ ਉਛਲਦੇ ਹਾਂ।
ਹੂੰ ਬਾਕੀ ਬਾਕੀ ਜਿਹੜੀ ਕੁਆਲਿਟੀ ਛੱਡੋ, ਕੁਆਂਟੀਟੀ ਦੇਖੋ, ਇਹਦਾ ਕੁਝ ਵੀ ਨਹੀਂ ਬਈ, ਇਦੂੰ ਵੱਧ ਵੀ ਕੁਝ ਮਰਜ਼ੀ ਮੰਗਾ ਲਿਓ, ਜਿੰਨੇ ਜੋ ਤੁਸੀਂ ਤੁਹਾਡੇ ਮਨ ਚ ਆਊਗਾ ਹਨਾ।
ਕੁਆਂਟੀਟੀ ਦੇਖੋ ਜੀ ਤੁਸੀਂ।
ਹਾਂਜੀ, ਗੱਲ ਇਹ ਆ, ਦੇਖੋ ਰੇਟ ਤਾਂ ਨਾ ਆਪਾਂ ਦੱਸ ਨਹੀਂ ਸਕਦੇ ਹੁੰਦੇ, ਪਰ ਕੋਈ ਇੱਕ ਦਾ ਤਾਂ ਦੱਸ ਦੇ, ਅਗਲਾ ਅੰਦਾਜ਼ਾ ਲਾ ਲੇ ਵੀ ਯਾਰ ਵਾਕਈ ਰੇਟ ਸਹੀ ਨੇ।
ਹਾਂਜੀ, ਲਓ ਜੀ, ਆ ਜਾਓ, ਤੁਹਾਨੂੰ ਮੈਂ ਰੇਟ ਔਰ ਸ਼ੇਡ ਦੋਨੇ ਦਿਖਾਣਾ।
ਹਾਂ
ਆਹ ਚੱਕੋ, ਹਜ਼ਾਰ ਹਜ਼ਾਰ ਰੁਪਏ 'ਚ।
ਬਿਲ ਹਾਂਜੀ, ਆਹਾ ਜੀ, ਦੇਖੋ ਮਿੱਤਰੋ, ਲਓ ਸ਼ੇਡ ਚੈੱਕ ਕਰੋ।
ਹਾਂਜੀ, ਲਓ ਸ਼ੇਡ ਦੇਖੋ,
ਹੂੰ ਹਜ਼ਾਰ ਹਜ਼ਾਰ ਚ ਕੋਈ ਲੈ ਕਿਤੋਂ ਲੱਭ ਕੇ ਦਿਖਾ ਦਿਓ ਹਨਾ ਜੀ।
ਆਹ ਦੇਖੋ ਜੀ ਅਸਮਾਨੀ,
ਛੇਤੀ ਛੇਤੀ ਆਹ ਪੰਨੇ ਪਲਟੋ, ਇੱਧਰ ਆ ਜਾਓ ਜੀ, ਆਹ ਦਿਖਾਓ, ਇੱਧਰ ਆ ਜਾਓ ਜੀ, ਆਹ ਦੇਖੋ, ਨਜ਼ਰ ਮਾਰੋ ਬਾਈ, ਬਿਲਕੁਲ ਜੀ,
ਦੇਖੋ ਜੀ, ਦੇਖੋ ਦੇਖੋ, ਇਹ ਆਹ ਦੇਖੋ ਜੀ ਸ਼ੇਡ, ਨਜ਼ਰ ਮਾਰੋ,
ਨਜ਼ਰ ਮਾਰੋ ਮਿੱਤਰੋ, ਆਹ ਦੇਖੋ ਜੀ।
ਦੇਖੋ ਜੀ।
ਵਾਕਈ ਹੁਣ ਤੁਸੀਂ ਐਂ ਲਾ ਲਓ ਵੀ ਆਹ ਕਿੰਨੇ ਇਹਦੇ ਵਿੱਚ ਮੈਨੂੰ ਲੱਗਦਾ ਦਸ ਦਸ ਦਰਵਾਜ਼ੇ ਜੇ ਨੇ, ਦਸ ਦੂਣਾ ਵੀਹ ਹੈਂ।